ਚੱਲਦੀ ਇਹਦੀ ਕਰੈਂਕ ਘੁੰਮਦੀ ਆ, ਕਰੈਂਕ ਘੁੰਮਦੀ ਆ, ਪੱਖਾ ਘੁੰਮਦਾ ਤੇ ਅਲਟਰਨੇਟਰ ਨਾਲ ਇਹ ਬੈਟਰੀ ਚਾਰਜ ਕਰਦਾ, ਜਿਵੇਂ ਆ ਬੈਟਰੀ ਲੱਗੀ ਤੇ
ਹਾਂ, ਠੀਕ ਹੈ। ਹੂੰ
ਲਾਈਟਾਂ ਵਾਲੀ ਟਰਾਲੀ ਤੇ ਹਲ।
ਇਹ ਲੈ ਹੁਣ ਅਸੀਂ ਜੈਕ ਵਾਲੀ ਟਰਾਲੀ ਤਿਆਰ ਕਰਨੀ ਆ,
ਹੂੰ ਜੈਕ ਵਾਲੀ ਤਿਆਰ ਕਰਨੀ ਫਿਰ।
ਹਾਂਜੀ,
ਠੀਕ ਆ।
ਠੀਕ ਆ। ਉਹਦਾ ਜੈਕ ਉਵੇਂ ਵਰਕ ਕਰੂਗਾ ਜਿਵੇਂ ਅਸਲੀ ਟਰਾਲੀ ਹੁੰਦੀ ਹੈਗੀ।
ਤੇ ਹਲ ਹਲ ਹੋ ਗਏ।
ਹਾਂ,
ਤੇ ਇੱਕ ਇਹਦੇ ਹਲ ਜਿਹੜੇ ਮਤਲਬ ਸਹੀ ਹਲ ਜਿਵੇਂ ਫਾਲਾਂ ਫੁਲਾਂ ਲਾ ਕੇ ਤਿਆਰ ਕਰਨੇ ਆ ਹੁਣ।
ਇਹਦੇ ਵਿੱਚ ਦੀ ਫਿਰ ਸਰਕਲ ਚੱਲਦਾ ਤੇਲ।
ਸਾਰਾ ਸਰਕਲ ਚੱਲਦਾ ਇਹ ਚ ਮਗਰ।
ਹਾਂ, ਇਹ 'ਚ ਇਹ 'ਚ ਮਗਲੈਲ ਤੇ ਆ ਪਾਵਰ ਸਟੀਅਰਿੰਗ ਇਹਦਾ।
ਅੱਛਾ, ਮਗਲਾ ਇੱਧਰਲੀ ਸਾਈਡ ਵੀ ਦਿਖਾ ਰਹੀ ਹੈ ਤੁਹਾਨੂੰ।
ਇਹ ਆਹ ਇਹਦੇ ਆ ਗਏ ਆਪਣੇ ਬ੍ਰੇਕ ਜੀ, ਠੀਕ ਹੈ।
ਬ੍ਰੇਕ ਕੰਮ ਕਰਦੇ ਇੱਥੋਂ।
ਹਾਂਜੀ, ਠੀਕ ਹੈ।
ਠੀਕ ਆ, ਜਾਮ ਹੋ ਗਿਆ ਓਏ।
ਹਾਂਜੀ, ਸੈਂਸ ਕਰਦੀ ਹੈਗੀ, ਜਾਣੀ ਕਿ ਇੱਥੋਂ ਆਹ ਦੀ ਆਹ ਚੀਜ਼ ਸੈਂਸਿੰਗ।
ਅੱਛਾ ਬਾਈ, ਇਹ ਚੱਕ ਹੀ ਜਾਣੀ ਉਹ ਲੈਫਟ ਸੈਂਸਿੰਗ ਚ ਹੈ, ਕੰਟਰੋਲ ਚ
ਹਾਂਜੀ
ਹਾਂ, ਜਦੋਂ ਮਤਲਬ ਜ਼ਿਆਦਾ
ਰਹਿੰਦੀ ਆ।
ਹਾਂਜੀ,
ਦਬ ਜਾਂਦਾ ਇਹ, ਹਲ ਲੱਗ ਜਾਂਦੇ ਆ, ਇਹ
ਹਾਂ, ਹੂੰ
ਮਤਲਬ ਕਿ
ਇਹ ਆਟੋਮੈਟਿਕ ਡੰਡਾ ਧੱਕ ਕੇ ਇਹਨੂੰ ਤਾਂ ਚੱਕ ਜਾਂਦਾ।
ਐਂ ਚੱਕ ਜਾਂਦੀ ਆ ਆਟੋਮੈਟਿਕ।
ਆਟੋਮੈਟਿਕ ਚੱਕ ਜਾਂਦਾ ਜੀ। ਅੱਛਾ,
ਆਹ ਦੇਖੋ।
ਹਾਂ, ਆਓ ਜੀ।
ਕਿਆ ਲੱਕੜ ਦੇ ਆ ਬਾਈ ਇਹ?
ਹਾਂਜੀ, ਇਹ ਲੱਕੜ ਦੇ ਆ ਆਪਣੇ।
ਆ ਫਿਰ ਕੱਟੇ ਇਹ ਬਣਾਏ ਆ ਕੱਟ ਕੱਟ ਕੇ।
ਹਾਂਜੀ, ਇਹ ਗੁੱਡੀ ਆਪਣੀ ਆਪ ਦੀ ਪਾਈ ਹੋਈ ਹੈ ਇਹਦੇ 'ਤੇ।
ਠੀਕ ਆ, ਡਬਲ ਗੁੱਡੀ ਵਾਲੇ ਟਾਇਰ ਆ ਮਿੱਤਰੋ, ਬਣਾਏ ਆ ਬਾਈ ਨੇ ਲੱਕੜ ਦੇ। ਤੇ ਰਿਮ ਦੇਖੋ ਬਣਾਇਆ।
ਹਾਂਜੀ, ਅਤੇ ਰਿਮ ਵੀ ਆਪਣੇ ਆਪ ਦੇ ਪਾਏ ਹੋਏ ਆ।
ਅੱਛਾ, ਤੇ ਰਿਮਾਂ ਵਾਲੇ ਨਟ ਫਿਰ ਛੋਟੇ ਲੱਭ ਕੇ ਲਾਏ ਬਾਈ ਇਹ।
ਹਾਂਜੀ, ਇਹ ਛੋਟੇ ਅਤੇ
ਕਿਆ ਬਾਤ,
ਆਹੋ।
ਠੀਕ ਆ, ਉੱਦਾਂ ਹੀ ਵਰਕ ਕਰੂਗੀ।
ਕਿਆ ਬਾਤਾਂ ਜੀ। ਹਾਂ, ਕਿਆ
ਕਲੱਚ ਇਹਦੇ ਫਰਾਈ ਵੀਲ ਲੱਗਿਆ ਵਾ ਅਤੇ ਉੱਦਾਂ ਕਲੱਚ ਪਲੇਟ ਪਾਈ ਹੋਈ ਆ ਛੋਟੀ ਜਿਹੀ ਬਣਾ ਕੇ।
ਠੀਕ ਆ,
ਤਾਰ ਹੈ ਜੀ। ਆਹ ਤਾਂ ਇਹਦੀ ਲੋਅ ਦੀ ਸਪੀਡ ਆ ਜੀ।
ਲੋ ਦੇ ਵਿੱਚ ਆ ਇਹ।
ਹਾਂਜੀ, ਇਹ 'ਚ ਰੋਟਾਵੇਟਰ ਚਲਾਉਂਦਾ ਇਹ, ਲੋਅ ਦੀ ਸਪੀਡ।
ਠੀਕ ਹੈ। ਹਾਂ,
ਅਤੇ ਹੁਣ ਆਪਾਂ ਇਹਨੂੰ ਹਾਈ ਕਰ ਦਿੰਦੇ ਹਾਂ। ਆਹ ਹਾਈ ਦੀ ਸਪੀਡ ਆ ਜੀ।
ਕੋਈ ਫਾਇਦਾ ਨਹੀਂ ਆ ਮੋਬਾਈਲ ਫੋਨ ਫੜੇ ਦਾ ਜੇ ਤੁਸੀਂ ਆਹ ਵੀਡੀਓ ਨਾ ਸ਼ੇਅਰ ਕੀਤੀ। ਮਿੱਤਰੋ, ਅੱਜ ਤੁਹਾਨੂੰ ਪੰਜਾਬ ਦਾ ਉਹ ਟੈਲੈਂਟ ਦਿਖਾਉਣਾਗਾ। ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਨਾ ਜੌਂਡੀਅਰ, ਇਹ ਕੋਈ ਡੈਮੋ ਜਾਂ ਆਪਾਂ ਕਹਿ ਲਈਏ ਵੀ ਟੋਏ ਟਰੈਕਟਰ ਨਹੀਂਗਾ। ਇਹ ਟਰੈਕਟਰ ਵੱਡੇ ਟਰੈਕਟਰ ਵਾਂਗੂ ਕੰਮ ਕਰਦਾ। ਟਰੈਕਟਰ ਦੇ ਗੇਅਰ ਵੀ ਪੈਂਦੇ ਆ, ਪੀਟੀਓ, ਲੈਫਟ ਕੀ, ਸਾਰਾ ਟਰੈਕਟਰ ਦਾ ਇੰਜਣ ਪੰਪ ਲੱਗਿਆ ਉਵੇਂ ਕੰਮ ਕਰਦਾਗਾ। ਆਪਾਂ ਪਿੰਡ ਹੈਗੇ ਆ ਮਾਛੀਕੇ, ਜ਼ਿਲ੍ਹਾ ਮੋਗਾ। ਬਾਈ ਹੈਰੀ ਤੇ ਬਾਈ ਜੱਸਾ ਗਾ, ਤੇ ਇਹਨਾਂ ਨੇ ਜਿਹੜਾ ਟਰੈਕਟਰ ਤਿਆਰ ਕੀਤਾ ਜੌਂਡੀਅਰ, ਕਮਾਲ ਆ ਯਾਰ ਬਈ। ਟਰੈਕਟਰ ਜੇ ਯਾਰ ਕੱਲੀ ਕੱਲੀ ਉਵੇਂ ਗਰਾਰੀ ਚੱਲਦੀ ਆ, ਗੇਅਰ ਪੈਂਦੇ ਆ, ਹੈਰਾਨ ਹੋ ਜਾਓਗੇ ਦੇਖ ਕੇ ਨਾ। ਬਾਈ ਹਰਿਆਣਾ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਤੇ ਬਾਈ ਕਮਾਲ ਹੀ ਕਰਤੀ ਹਨਾ। ਜਿਵੇਂ ਮੈਂ ਗੱਲ ਕੀਤੀ ਵੀ ਇੱਕ ਤਾਂ ਹੁੰਦੇ ਆ ਟੋਏ ਦੇਖਣ ਵਾਸਤੇ ਹਨਾ, ਬੱਚਿਆਂ ਦੇ ਖੇਡਣ ਵਾਸਤੇ, ਤੇ ਇਹ ਤਾਂ ਟਰੈਕਟਰ ਜਿਵੇਂ ਵੱਡਾ ਟਰੈਕਟਰ ਚੱਲਦਾ ਹੈਗਾ ਤਾਂ ਉਵੇਂ ਹੀ ਕੰਮ ਕਰਦਾ।
ਹਾਂਜੀ
ਵਾਕਈ ਇਹ ਸਹੀ ਗੱਲ ਆ?
ਹਾਂਜੀ, ਇਹ ਫਸਟ ਕਾਪੀ ਤਿਆਰ ਕਰੀ ਆਪਾਂ, ਜਿਵੇਂ ਆਪਾਂ ਫਸਟ ਕਾਪੀ ਕਹਿ ਦਿੰਦੇ ਹਾਂ।
ਫਸਟ ਕਾਪੀ ਮੈਂ ਕਹਿਣਾ ਵੀ ਜੌਂਡੀਅਰ ਦਾ ਛੋਟਾ ਮਿੰਨੀ ਟਰੈਕਟਰ ਆਪਾਂ ਕਹਿ ਲਈਏ ਸਭ ਤੋਂ
ਹਾਂਜੀ ਹਾਂਜੀ,
ਹਾਂ ਹਾਂ, ਪੰਜਾਬ ਚ ਬਣਾਤਾ
ਪੰਜਾਬ 'ਚ ਆਪਾਂ ਬਣਾਤਾ।
ਕਹਿ ਸਕਦੇ ਹਾਂ। ਹਾਂਜੀ
ਜਮਾ।
ਹਾਂ, ਤੇ ਬਾਈ ਮੈਂ ਆਪਣਾ ਦਿਖਾ ਦਈਏ ਨੇੜੇ ਲਿਆ ਕੇ, ਤੇ ਬਾਈ ਹਰਿਆਣਾ ਗੱਲਬਾਤ ਕਰਦੇ ਆ ਸਾਰੀ ਹਨਾ। ਤੇ ਆਹ ਬਾਈ ਹੈਰੀ ਆ, ਤੇ ਬਾਈ ਤੁਸੀਂ ਭਾਈ ਹੋ ਨਾ ਦੋਵੇਂ?
ਹਾਂਜੀ।
ਠੀਕ ਹੈ, ਹਾਂ ਭਰਾ ਹੀ ਹੋਏ ਹਨਾ ਬਾਈ।
ਇਹ ਚਾਚਾ ਚਾਚਾ ਦੇ ਮੁੰਡੇ ਆ। ਹਾਂ,
ਤੇ ਟਰੈਕਟਰ ਨੂੰ ਗੱਲ ਕਰਦੇ ਆ ਪਹਿਲਾਂ, ਜਿਵੇਂ ਹੁੰਦਾ ਸ਼ੌਂਕ ਹਨਾ, ਸ਼ੌਂਕ ਕਿਵੇਂ ਪਿਆ ਵੀ ਇਹੀ ਆਪਾਂ ਟਰੈਕਟਰ ਯਾਰ ਡਿਜ਼ਾਈਨ ਕਰਦੇ ਆ, ਜਾਂ ਪਹਿਲਾਂ ਦੇਖਿਆ ਦੁੱਖਿਆ ਕਿਵੇਂ?
ਨਹੀਂ, ਸਾਨੂੰ ਜਾਣੀ ਕਿ ਪਹਿਲਾਂ ਤੋਂ ਹੀ ਰੁਚੀ ਸੀਗੀ ਮਕੈਨੀਕਲ 'ਚ ਥੋੜ੍ਹੀ ਜਿਹੀ, ਅਤੇ ਇੱਕ ਮੇਰੀ ਸਟੱਡੀ ਉੱਦਾਂ ਦੀ ਸੀਗੀ, ਤਾਂ ਕਰਕੇ ਬਸ ਸ਼ੌਂਕ ਜਿਹਾ ਹੀ ਪੈ ਗਿਆ ਵੀ ਇੱਕ ਤਿਆਰ ਕਰਨਾ ਹੀ ਕਰਨਾ ਗਾ।
ਹੂੰ, ਠੀਕ ਠੀਕ ਹੈ।
ਠੀਕ ਹੈ।
ਹਾਂਜੀ।
ਤੇ ਬਾਈ ਟਾਈਮ ਦੀ ਗੱਲ ਕਰ ਲੈਂਦੇ ਆ ਪਹਿਲਾਂ, ਬਣਾਉਣ ਤੇ ਇਹਨੂੰ ਕਿੰਨਾ ਟਾਈਮ ਲੱਗਿਆ?
ਇਹਨੂੰ ਬਣਾਉਣ ਤੇ ਇਹਨੂੰ ਸ਼ੁਰੂ ਕਰੇ ਨੂੰ ਜੀ ਪੰਜ ਛੇ ਸਾਲ ਹੋ ਗਏ ਤੇ ਛੇ ਸਾਲ, ਹਾਂਜੀ।
ਹੂੰ ਪੰਜ ਛੇ ਸਾਲ। ਹੂੰ
ਕਿਉਂਕਿ ਉਹ ਤਾਂ ਹੋ ਗਏ, ਜਿਵੇਂ ਹੁਣ ਨਾਲ ਸਟੱਡੀ ਚੱਲਦੀ ਸੀਗੀ ਤੇ ਹੋਰ ਕੰਮ ਧੰਦੇ ਹੋ ਜਾਂਦੇ ਸੀਗੇ, ਤਾਂ ਕਰਕੇ ਐਂ ਵੀ ਡੇਲੀ ਨਹੀਂ ਮੈਂ ਵਰਕ ਕਰਦਾ ਸੀਗਾ।
ਹੂੰ ਹੂੰ ਅੱਛਾ,
ਜਿਵੇਂ ਅੱਜ ਕਰ ਲਿਆ ਤਾਂ।
ਬਾਈ ਆ ਸ਼ੌਂਕ ਸੀਗਾ, ਫ੍ਰੀ ਮਾਈਂਡਡ ਹੋ ਕੇ ਕੰਮ ਕਰਦਾ
ਫ੍ਰੀ ਮਾਈਂਡਡ ਜਾ ਹੋ ਗਏ।
ਹਾਂਜੀ, ਬਸ
ਸੀ, ਜਦੋਂ ਰਿਲੈਕਸ਼ਨ
ਹਾਂ,
ਸ਼ੌਂਕ ਸ਼ੌਂਕ ਤੌਰ ਤੇ ਜਿੱਦੇ ਦਿਲ ਕਰਦਾ ਸੀ ਉਦੋਂ ਬਸ।
ਆਉਂਦਾ ਸੀ ਉਦੋਂ ਕੰਮ ਕਰਨ ਲੱਗ ਜਾਂਦਾ ਸੀ।
ਉਦਾਂ ਹੀ ਕੰਮ ਕਰਦੇ ਸੀਗੇ।
ਹਾਂਜੀ।
ਤਾਂ ਆ ਜਿਹੜਾ ਅੱਜ ਰਿਜ਼ਲਟ ਆਪਣੇ ਕੋਲੇ ਮਤਲਬ ਸਾਰਾ ਫਾਈਨਲ ਆ, ਫੁੱਲ ਐਂਡ
ਹਾਂਜੀ, ਉਹ ਆਪਣ ਉਹ ਸਾਹਮਣੇ ਆਪਣੇ।
ਇਹ ਸਮਝ ਲਓ ਯਾਰ ਛੇ ਸਾਲਾਂ ਦੀ ਮਿਹਨਤ ਹੀ ਆ ਮੁੰਡੇ ਦੀ।
ਫਾਈਨਲ ਹੋ ਕੇ ਆਪਣੇ ਸਾਹਮਣੇ ਆ। ਹਾਂ ਬਾਈ ਨਾਲ ਨਾ ਮੇਰੀ ਇੰਸਟਾਗ੍ਰਾਮ ਤੇ ਹੋਈ ਸੀ ਕਾਫੀ ਦਿਨ ਗੱਲਾਂ ਗੱਲ, ਮੈਂ ਕਿਹਾ ਬਈ ਜਿਹੜੀ ਚੀਜ਼ ਦੇਖੀ ਸੀ ਮੈਂ ਇੱਥੋਂ ਦੇਖਿਆ ਸੀਗਾ ਬਾਈ, ਇਹਦੇ ਵਿੱਚ ਨਾ ਥੱਲੇ ਤੁਹਾਨੂੰ ਮੈਂ ਸ਼ਾਇਦ ਕਲਿੱਪ ਵੀ ਲਾ ਦੂੰ, ਕਰਾਊਨ ਪਿਨੀਅਨ ਗੇਅਰ ਸਾਰੇ ਚੱਲਦੇ ਆ ਤੇ ਗੇਅਰਾਂ ਤੇ ਕੰਮ ਸਾਰਾ ਕਰਦਾ ਸੀਗਾ।
ਹਾਂ ਇਹ ਹਾਂ
ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਯਾਰ ਵੀ ਇਹ ਚੀਜ਼ ਦਿਖਾਉਣੇ ਆ, ਤੇ ਮੈਂ ਤੁਹਾਨੂੰ ਪੈਸੇ ਫੇਰ ਵੀ ਕਹਿਣਾ ਯਾਰ ਸ਼ੇਅਰ ਤੁਸੀਂ ਕਰਨੀ ਹੈ ਨਾ, ਪੰਜਾਬ ਦਾ ਜਿਹੜਾ ਟੈਲੈਂਟ ਆ ਯਾਰ, ਕੋਈ ਇੰਨੀ ਮਿਹਨਤ ਕਰਦਾ ਤੇ ਤੁਸੀਂ ਸ਼ੇਅਰ ਕਰਦੇ ਹੋ ਨਾ, ਸਪੋਰਟ ਕਰਿਓ ਤਾਂ ਬਾਈ ਦੀ। ਤੇ ਬਾਈ ਦਿਖਾਈਏ ਇਹਦੇ ਵਿੱਚ ਸਟਾਰਟਿੰਗ 'ਚ ਆਪਾਂ ਫਰੰਟ ਤੋਂ ਹੀ ਚੱਕ ਲਈਏ ਟਰੈਕਟਰ ਨੂੰ। ਜੇ ਸਟਾ ਬਾਅਦ ਤੁਸੀਂ ਦੇਖ ਲਓ ਚੁੱਲ੍ਹਾ ਵਗੈਰਾ ਜਿਹੜਾ ਲਾ ਕੇ ਹਨਾ ਵੇਟਾਂ ਵਾਲਾ ਉਵੇਂ ਬਣਾਇਆ ਹੋਇਆ ਬਾਈ ਨੇ। ਕਰੋਗੇ ਸ਼ੁਰੂ ਬਾਈ? ਇੱਥੋਂ ਦੱਸ ਦਿਓ ਸਾਰਾ ਹਨਾ ਕੀ ਕੁਛ ਲਾਇਆ ਤੁਸੀਂ ਬਣਾ ਕੇ, ਟਾਇਰ ਕਾਹਦੇ ਲਾਏ ਆ?
ਇਹ ਟਾਇਰ ਤਾਂ ਆਪਣੇ ਹੈਗੇ ਆ ਜੀ ਲੱਕੜ ਦੇ ਮੂਹਰਲੇ, ਇਹ ਵੀ ਆਪਾਂ ਆਪ ਹੀ ਬਣਾਇਆ।
ਹਾਂਜੀ ਹਾਂਜੀ।
ਰੈਮ ਇਹਦੇ 'ਚ ਆਪਾਂ ਆਪ ਫਿੱਟ ਕੀਤੇ ਆ।
ਅੱਛਾ, ਲੱਕੜ ਦੇ ਆ ਬਾਈ ਇਹ?
ਹਾਂਜੀ, ਇਹ ਲੱਕੜ ਦੇ ਆ ਆਪਣੇ।
ਆ ਫਿਰ ਕੱਟੇ ਇਹ ਬਣਾਏ ਆ ਕੱਟ ਕੱਟ ਕੇ?
ਹਾਂਜੀ, ਇਹ ਗੁੱਡੀ ਆਪਣੀ ਆਪ ਦੀ ਪਾਈ ਹੋਈ ਹੈ ਇਹਦੇ 'ਤੇ।
ਠੀਕ ਆ, ਡਬਲ ਗੁੱਡੀ ਵਾਲੇ ਟਾਇਰ ਆ ਮਿੱਤਰੋ, ਬਣਾਏ ਆ ਬਾਈ ਨੇ ਲੱਕੜ ਦੇ। ਤੇ ਰਿਮ ਦੇਖੋ ਬਣਾਇਆ।
ਹਾਂਜੀ, ਇਹ ਰੈਮ ਵੀ ਆਪਣੇ ਆਪ ਦੇ ਪਾਏ ਹੋਏ ਆ।
ਅੱਛਾ, ਤੇ ਰਿਮਾਂ ਵਾਲੇ ਨਟ ਫਿਰ ਛੋਟੇ ਲੱਭ ਕੇ ਲਾਏ ਬਾਈ ਇਹ?
ਹਾਂਜੀ, ਇਹ ਛੋਟੇ ਤੇ ਉਵੇਂ ਹੀ ਇਹਦੀ ਹੱਬ, ਰੈਮ ਅੱਡ ਲੈ ਜਾਂਦਾ, ਹੱਬ ਜਿਵੇਂ ਹੁੰਦੀ ਹੈ ਟਰੈਕਟਰ ਦੀ ਉਹ ਅੱਡ ਨਿਕਲਦੀ ਹੈਗੀ, ਤੇ ਸਪੈਂਡਲ ਉੱਦਾਂ ਹੀ ਸਪੈਂਡਲ ਪਾਏ ਹੋਏ ਆ ਇਹਦੇ 'ਚ।
ਕਿਆ ਬਾਤ ਆ। ਹੂੰ ਹੱਬ ਹੈ, ਠੀਕ ਆ।
ਪੈਂਡਲ ਬੈਟ ਨਿਕਲਦੇ ਆ।
ਅੱਛਾ, ਇਹ ਨਹੀਂ ਸੋਚਿਆ ਵੀ ਆਪਾਂ ਯਾਰ ਇਹਨੂੰ ਦੇਸੀ ਕਰਦੇ, ਸਾਰਾ ਉਵੇਂ ਹੀ ਬਣਾਇਆ ਹੈ।
ਨਹੀਂ, ਹਾਂ, ਜਿੰਨੀ ਵੀ ਚੀਜ਼ ਇਹਦੇ ਲੱਗੀ ਆ ਉਹ ਖੁੱਲ੍ਹਦੀ ਆ।
ਠੀਕ ਆ, ਕਿਆ ਬਾਤ ਆ। ਤੇ ਇਹ ਪਾਵਰ ਸਟੀਅਰਿੰਗ ਵੀ ਕੀਤਾ ਹੈ?
ਹਾਂਜੀ, ਇਹ ਪਾਵਰ ਸਟੀਅਰਿੰਗ ਆ।
ਠੀਕ ਆ, ਹਾਲੇ ਵੀ ਡਬਲ ਐਕਟ ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ।
ਆ ਉਵੇਂ ਡਬਲ ਐਕਟਿੰਗ ਜੈਕ ਆ ਇਹਦੇ 'ਚ।
ਅੱਛਾ, ਡਬਲ ਐਕਟਿੰਗ ਜੈਕ ਵਾਲਾ ਤੁਸੀਂ ਦੇਖ ਸਕਦੇ ਹੋ ਇੱਧਰ ਹਨਾ, ਪਾਵਰ ਸਟੀਅਰਿੰਗ ਆ। ਤੇ ਕਿਆ ਬਾਤਾਂ ਹੀ ਆ। ਫਰੰਟ ਤੋਂ ਆਪਾਂ ਜਿਹੜਾ ਤੁਹਾਨੂੰ ਇਹਦਾ ਹਿੱਸਾ ਦਿਖਾਇਆ ਬਾਈ, ਇਹਦੀ ਸ਼ੋਅ ਖੁੱਲ੍ਹ ਜਾਂਦੀ ਹੈ ਫਿਰ?
ਹਾਂਜੀ, ਸ਼ੋ ਆਪਾਂ ਖੋਲ ਦਿੰਦੇ ਹਾਂ।
ਖੋਲਿਓ ਬਾਈ। ਕਿਆ ਬਾਤਾਂ ਬਈ, ਇੰਟਰਕੂਲਰ ਵਗੈਰਾ ਲਾ ਕੇ, ਰੇਡੀਏਟਰ ਲਾ ਕੇ ਬਾਈ ਨੇ ਇੱਧਰ ਦੇਖੋ ਹਨਾ, ਤੇ ਦੂਜਾ ਏਅਰ ਕਲੀਨਰ ਲਾਇਆ ਸੁੱਕਾ ਜਿਹੜਾ ਟਰੈਕਟਰ ਚ ਆਉਂਦਾ।
ਸੁੱਕਾ ਸੁੱਕਾ। ਹਾਂ
ਤੇ ਇਹ ਬਾਈ ਮਾਡਲ ਤਰਵੰਜਾ ਦਸ ਆ ਜਾਂ ਕਿਹੜਾ ਤਿਆਰ ਕੀਤਾ ਹੈ?
ਇਹ ਚੁਰੰਜਾ ਜ਼ੀਰੋ ਪੰਜ ਆ ਜੀ।
ਚੁਰੰਜਾ ਜ਼ੀਰੋ ਪੰਜ ਤਿਆਰ ਕੀਤਾ ਹੈ।
ਹਾਂਜੀ।
ਲੈ ਵੀ ਹੁਣ ਮੈਂ ਕੋਲੇ ਦਿਖਾਉਣਾ, ਤੁਸੀਂ ਜਾ ਕੇ ਨਾ ਹੈਰਾਨ ਹੋ ਜਾਓਗੇ ਯਾਰ ਵੀ ਇੰਨੀ ਬਰੀਕੀ ਤੱਕ ਗਿਆ ਬਾਈ। ਆਹ ਹੈੱਡ ਬਣਾਤਾ ਇੰਜਣ ਦਾ, ਠੀਕ ਹੈ, ਸਾਰਾ ਜਿਹੜਾ ਇਹਦੇ ਨਾਲ ਆ, ਜਿਵੇਂ ਇਹਦੀ ਅਲਟੀਨੇਟਰ ਦੇਤਾ, ਇੱਧਰ ਜਿਹੜੇ ਪੰਪ ਦੇਤੇ ਆ, ਸੈਲਫ ਦੇਤੀ ਆ, ਇਹ ਸਾਰਾ ਬਾਈ ਦੇਖ ਕੇ ਬਣਾਇਆ ਫਿਰ ਉਵੇਂ ਕੱਲੀ ਕੱਲੀ ਚੀਜ਼ ਜਿਵੇਂ ਜਾਂਦੀ ਹੈ ਟਰੈਕਟਰ ਦੇ।
ਹਾਂਜੀ, ਜਮਾਂ ਜਿੱਥੇ ਜਿਹੜੀ ਚੀਜ਼ ਟਰੈਕਟਰ 'ਤੇ ਹੋਊਗੀ ਉੱਥੇ ਹੀ ਲਾਈ ਆਪਾਂ ਤੇ ਉੱਦਾਂ ਹੀ ਡਿਜ਼ਾਈਨ ਕੀਤੀ ਆ।
ਹੂੰ ਠੀਕ ਹੈ, ਕਿਆ ਬਾਤਾਂ ਬਾਈ। ਇੱਧਰ ਦੇਖੀਏ,
ਇੰਜਣ ਦੀ ਬਾਡੀ ਵੀ ਉੱਦਾਂ ਦੀ ਡਿਜ਼ਾਈਨਿੰਗ ਆ।
ਇਹ ਬਾਡੀ ਫਿਰ ਸਾਰੀ ਕਾਹਦੀ ਬਣਾਈ ਹੈ ਬਾਈ?
ਇਹ ਬਾਡੀ ਲੱਕੜ ਦੀ ਹੈਗੀ।
ਅੱਛਾ ਠੀਕ ਆ।
ਹਾਂਜੀ।
ਲੈ ਪੰਪ ਵਗੈਰਾ ਲਾ ਕੇ ਤਿੰਨ ਸਿਲੰਡਰ ਹੁੰਦਾ। ਤੇ ਇਹਦਾ ਬਈ ਫੈਨ ਵਗੈਰਾ ਫਿਰ ਇਹ ਚੱਲਦਾ ਘੁੰਮਦਾ ਵਗੈਰਾ ਸਾਰਾ?
ਹਾਂਜੀ, ਉਹ ਥੱਲਿਓਂ ਆਪਣੀ ਇੰਜਨ ਵਾਲੀ ਪੁਲੀ ਘੁੰਮਦੀ ਹੈਗੀ ਤੇ ਉਹ ਫਿਰ ਫੈਨ ਘੁੰਮਦਾ ਗਾ, ਅਲਟੀਨੇਟਰ ਦੀਆਂ ਬੈਟਰੀਆਂ ਚਾਰਜ ਕਰਦਾ, ਜਿਵੇਂ ਆ ਡਿੱਪਰ ਵਗੈਰਾ ਵਾਲੀ ਹੋ ਗਈ, ਇਹ ਚੱਲਦੇ ਆ ਇਹਦੇ ਲਾਈਟਾਂ।
ਅੱਛਾ ਠੀਕ ਆ। ਅੱਛਾ, ਇਹਦੇ ਵਿੱਚ ਜੇ ਕਰੈਂਕ ਦੀ ਗੱਲ ਕਰੀਏ, ਕਰੈਂਕ ਪਿਸਟਨ ਬਣਾਏ ਆ ਉਵੇਂ?
ਹਾਂਜੀ, ਵੀ ਇਹਦੇ 'ਚ ਆਪਣੀ ਮੋਟਰ ਪਾਈ ਹੋਈ ਹੈਗੀ।
ਅੱਛਾ, ਮੋਟਰ ਪਾਈ ਵੀ ਆ, ਠੀਕ ਆ।
ਹਾਂਜੀ
ਤੇ ਇਹਦੇ ਵਿੱਚ ਹੁਣ ਆ ਗਿਆ ਕਲੱਚ, ਕਲੱਚ ਦਿੱਤਾ ਪਿਆ ਬਈ ਉਵੇਂ ਬਣਾਇਆ?
ਹਾਂਜੀ।
ਹਾਂ,
ਕਲੱਚ ਇਹਦੇ ਫਰਾਈ ਵੀਲ ਲੱਗਿਆ ਵਾ ਤੇ ਉੱਦਾਂ ਕਲੱਚ ਪਲੇਟ ਪਾਈ ਹੋਈ ਆ ਛੋਟੀ ਜੀ ਬਣਾ ਕੇ, ਤੇ ਫਰਾਈ ਵੀਲ ਵਿੱਚ ਲੱਗਿਆ ਵਾ ਇਹਦੇ।
ਠੀਕ ਆ। ਹੂੰ
ਤੇ ਉੱਦਾਂ ਆਹ ਦੇਖੋ ਇਹ ਹੈਗਾ ਹਨਾ।
ਠੀਕ ਹੈ। ਇਹ ਮਤਲਬ ਵਰਕਿੰਗ ਚ ਆ ਸਾਰਾ ਇਹਦਾ, ਡੰਮੀ ਨਹੀਂ ਲਾਈ।
ਹਾਂਜੀ, ਆਪਾਂ ਡੰਮੀ ਨਹੀਂ ਲਾਈ ਹੋਈਗੀ। ਹਾਂਜੀ।
ਹੂੰ
ਤੇ ਆਹ ਰੇਸ ਵੀ ਇਹਦੀ ਇੱਧਰੋਂ ਵਰਕਿੰਗ 'ਚ ਆ, ਉਹ ਦੇਖੋ ਉੱਧਰੋਂ ਪੰਪ ਕੋਲੋਂ ਹਿੱਲੂਗੀ ਰਾਡ ਉੱਦਾਂ।
ਠੀਕ ਹੈ, ਕਰਿਓ ਬਾਈ। ਲੈ ਵੀ ਇਹਦਾ ਹੈ ਦੇਖ ਵੀ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ ਹੈਗਾ ਵੀ ਆਹ ਚੀਜ਼ ਆ, ਜੇ ਰੇਸ ਦਾ ਤਾਰ ਆ ਤਾਂ ਰੇਸ ਵਾਲੀ ਤਾਰ ਆ, ਤਾਂ ਇੱਥੋਂ ਜਿਹੜਾ ਪੰਪ ਤੋਂ ਰੇਸ ਹੁੰਦੀ ਹੈ ਨਾ। ਐਂ ਨਹੀਂਗਾ ਵੀ ਆਹ ਜਿਹੜਾ ਮਾਡਲ ਆ ਡੰਮੀ ਬਣਾਤਾ, ਇੱਥੋਂ ਛੱਡ ਵੀ ਇੱਕ ਕੱਲਾ ਆਪਾਂ ਉੱਪਰ ਉਹ ਲਾਤੀ ਰੇਸ ਵੀ ਇਹਦਾ ਜਿਹੜਾ ਉਹ ਹੋਣਾਗਾ।
ਤੇ ਆਹ ਇਹਦਾ ਚੈਂਬਰ ਆ ਗਿਆ ਥੱਲੇ ਹਨਾ ਉੱਦਾਂ ਹੀ ਇਹ।
ਹਾਂਜੀ, ਖੁੱਲਦਾ ਚੈਂਬਰ ਬਾਈ?
ਹਾਂ, ਚੈਂਬਰ ਸਾਰੀ ਇਹਦੀ A to ਚੀਜ਼, A to Z ਚੀਜ਼ ਇਹਦੀ ਖੁੱਲਦੀ ਹੈਗੀ,
chamber ਵੀ ਨਟਾਂ ਦਾ ਹੀ ਖੋਲਦਾ ਪਿਆ।
ਠੀਕ ਆ।
ਜਾਣੀ ਕਿ ਜਿੱਥੋਂ ਮਰਜ਼ੀ ਖੋਲ ਲਗੇ।
ਹਾਂ
ਆਹ ਸੈਂਟਰ।
ਡੀਜ਼ਲ ਫਿਲਟਰ ਦੇਖ ਲੈ ਇਹਦੇ ਯਾਰ, ਠੀਕ ਆ, ਡੀਜ਼ਲ ਪੰਪ ਦੇਖ ਲੈ, ਕੱਲੀ ਕੱਲੀ ਸਭ ਕੁਛ।
ਹਾਂ, ਕਿਆ ਬਾਤਾਂ। ਤੇ ਚੁੱਲ੍ਹਾ ਵਗੈਰਾ ਆ ਗਿਆ ਹਨਾ ਹਿੱਸਾ।
ਹਾਂ,
ਤੇ ਇਹਦਾ ਫਿਰ ਇਹਨੂੰ ਦੂਸਰਾ ਕੀਤਾ ਬਈ ਇਹਨੂੰ ਮਤਲਬ ਜਿਵੇਂ ਰਿਮੋਟ ਤੇ?
ਹਾਂਜੀ, ਦੋਨੇ ਆਪਸ਼ਨ ਇਹ 'ਚ, ਮੈਨੂਅਲ ਵੀ ਆ ਤੇ ਰਿਮੋਟ ਦੇ ਵੀ ਆ।
ਹੂੰ ਠੀਕ ਹੈ। ਤੇ ਜਿਹੜਾ ਗੇਅਰ ਦਾ ਸੀ, ਗੇਅਰ ਵਾਲਾ ਸਿਸਟਮ ਸਮਝਾਇਓ ਬਈ। ਗੇਅਰ ਫਿਰ ਸਾਰੇ ਵਰਕਿੰਗ ਉਵੇਂ ਹੀ ਪੈਂਦੇ ਆ ਗੇਅਰ?
ਗੇਅਰ ਇਹਦੇ ਆਹ ਤਾਂ ਹੋ ਗਿਆ ਆਪਣਾ ਰੇਂਜ ਲੀਵਰ, ਹਾਈ ਤੇ ਲੋ।
ਹੂੰ ਲੱਗਦਾ ਇਹ ਹੁਣ?
ਹਾਂਜੀ, ਇੱਥੇ ਪਹਿ ਇੱਥੇ ਹਾਈ 'ਚ ਆ, ਇੱਥੇ ਲੋ 'ਚ ਆ।
ਠੀਕ ਹੈ। ਹੂੰ ਲੋ ਚ, ਠੀਕ ਹੈ,
ਠੀਕ ਹੈ ਜੀ। ਤੇ ਆਹ ਹੋ ਗਿਆ ਫਾਰਵਰਡ ਤੇ ਰਿਵਰਸ, ਵਿਚਾਲੇ ਨਿਊਟਰਲ।
ਠੀਕ ਹੈ। ਤੇ ਲਿਫਟ ਵਗੈਰਾ ਬਈ?
ਤੇ ਲਿਫਟ ਚੱਲਦੀ ਹੈਗੀ ਇਹਦੀ, ਇੱਥੋਂ ਲੀਵਰਾਂ ਤੋਂ ਵੀ ਚੱਕਦਾ ਤੇ ਰਿਮੋਟ ਤੋਂ ਵੀ ਚੱਕੂਗਾ।
ਹੂੰ ਰਿਮੋਟ ਤੋਂ ਵੀ ਚੱਕੂਗਾ, ਮੈਨੂਅਲ ਵੀ ਆਟੋਮੈਟਿਕਲੀ, ਰਿਮੋਟ ਵਾਲਾ ਵੀ ਹੈਗਾ।
ਹਾਂਜੀ, ਦੋਨੇ ਆਪਸ਼ਨ ਆ ਇਹਦੇ 'ਚ।
ਠੀਕ ਹੈ। ਆਹ ਕਿਵੇਂ ਸੋਚ ਲਿਆ ਵੀ ਸੀਟ ਨੂੰ ਜੰਪ ਦੇ ਦਈਏ ਹੈ
ਤੇ ਇਹ ਸੀਟ ਇਹਦੀ ਇਹ ਇਹ ਵੀ ਇੱਦਾਂ।
ਸੀਟ ਏਜੰਸੀ 'ਚ ਯਾਰ ਐਂ ਆਉਂਦੀ ਜੌਂਡੀਅਰ ਦੀ, ਬਸ ਇਹਨੂੰ ਵੀ ਸ਼ੋਕਰ ਲਾ ਦੇ।
ਕਿ ਬੰਦਾ ਫਿਰ ਬੱਖਲ ਇਕੱਠੇ ਹੋਏ ਜਾਣ ਹੈ ਨਾ ਚਲਾਉਣ ਵਾਲੇ ਦੇ।
ਤੇ ਆਹ ਹੈਗਾ ਇਹਦਾ ਪੀਟੀਓ ਗੇਅਰ ਹਨਾ, ਠੀਕ ਹੈ।
ਹਾਂ ਠੀਕ ਹੈ।
ਪੀਟੀਓ ਇਹਦੀ ਟੂ ਸਪੀਡ 'ਚ ਆ, ਹਾਈ ਤੇ ਲੋ, ਜਿਵੇਂ ਆਪਾਂ ਕਹਿੰਦੇ ਟੂ ਸਪੀਡ 'ਚ,
ਅੱਛਾ, ਪੀਟੀਓ ਵੀ ਟੂ ਸਪੀਡ ਚ ਦੇਤੀ।
ਹਾਂ,
ਟੂ ਸਪੀਡ 'ਚ ਇਹਦੀ ਪੀਟੀਓ।
ਇਹ ਵਰਕਿੰਗ ਕਰਦੀ ਹੈ ਪੰਜ ਸੌ ਚਾਲੀ ਜਾਂ ਆਪਾਂ ਕਹਿੰਦੇ ਹਜ਼ਾਰ ਦੇ
ਵਰਕਿੰਗ ਕਰਦੀ ਹੈ।
ਹਾਂ ਹਾਂਜੀ ਹਾਂਜੀ
ਚੱਕਰਾਂ ਦੇ ਸਾਢੇ ਸੱਤ ਸੌ ਕਰ ਦਿੰਦੇ ਹੈ।
ਹਾਂ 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 ਹਾਂ,
ਹਾਂਜੀ। ਤੇ ਆਹ ਹੋ ਗਿਆ ਇਹਦਾ ਆਪਣਾ ਉਹ ਕਲੱਚ, ਹੈਂਡ ਕਲੱਚ, ਜਿਵੇਂ ਹੁਣ ਟਰੈਕਟਰਾਂ 'ਚ ਨਹੀਂ ਹੁੰਦਾ, ਡਾਇਰੈਕਟ ਪੀਟੀਓ ਕਹਿ ਦਿੰਦੇ ਆ।
ਇਹ ਹੈਂਡ ਕਲੱਚ ਜਿਵੇਂ ਹੁਣ ਟਰੈਕਟਰਾਂ 'ਚ ਆਉਣ ਲੱਗ ਗਏ ਨਾ।
ਆਈ ਪੀਟੀਓ ਕਲੱਚ ਕਹਿ ਦਿੰਦੇ ਆ, ਇੰਡੀਪੈਂਡੈਂਟ।
ਹਾਂ, ਉੱਦਾਂ ਇਹ ਇਹ ਵੀ ਇਧਰੋਂ ਰਾੜਾਂ ਵਰਕ ਕਰਦੀਆਂ ਇਹਦੀਆਂ।
ਹੂੰ
ਆਹ ਦੇਖੋ, ਜੇ
ਅੱਛਾ, ਇਹ
ਆ ਦੇ, ਆਹ
ਆਪਾਂ ਇਹਨੂੰ ਹਿਲਾਵਾਂਗੇ ਤਾਂ ਠੀਕ ਆ, ਉੱਦਾਂ ਹੀ ਵਰਕ ਕਰੂਗੀ।
ਕਿਆ ਬਾਤਾਂ ਜੀ। ਹਾਂ, ਕਿ ਡੂੰਘਾਈ 'ਚ ਆਪਾਂ ਜਾਈਏ ਨਾ ਮਿੱਤਰੋ, ਉਦੋਂ ਪਤਾ ਲੱਗਦਾ ਵੀ ਹਾਂ ਵੀ ਆਹ ਬੰਦੇ ਦੀ ਅੱਜ ਮਿਹਨਤ ਕੀਤੀ ਬੋਲਦੀ ਆ। ਆਪਾਂ ਜੇ ਬਾਹਰੋਂ ਬਾਹਰੋਂ ਦਿਖਾ ਦਈਏ ਵੀ ਹਾਂ ਯਾਰ ਮਾਡਲ ਤਿਆਰ ਕੀਤਾ ਹੋਊ, ਪਰ ਜਿਹੜੀਆਂ ਆਪਾਂ ਬਰੀਕੀਆਂ ਦਿਖਾ ਰਹੇ ਹਾਂ, ਜਿਵੇਂ ਇਹਦੀ ਹੁਣ ਰੇਸ ਸੀਗੀ ਆਹ, ਤਾਂ ਰੇਸ ਵਾਲੀ ਤਾਰ ਆ, ਜਾਂ ਇਹਦਾ ਜਿਹੜਾ ਪੀਟੀਓ ਕਲੱਚ ਸੀਗਾ ਤਾਂ ਉਹ ਵੀ ਵਰਕਿੰਗ ਕਰਦਾ। ਤੇ ਇਹਦੇ ਵਿੱਚ ਇਹ ਨਾ ਸਮਝੋ ਵੀ ਖਾਲੀ ਹੈ, ਇਹਦੇ ਵਿੱਚ ਕਰਾਊਨ, ਪੀਨੀਅਨ ਗੇਅਰ ਸਾਰਾ ਕੁਝ ਵਿੱਚ ਫਿੱਟ ਕੀਤਾ ਹੋਇਆ ਹੈਗਾ।
ਫਿੱਟ ਕੀਤਾ ਵਾ।
ਤੇ
ਤੇ ਹੁਣ ਜਿਵੇਂ ਆਪਣੀ ਇਹਦੀ ਲੈਫਟ ਆ ਗਈ, ਇਹਦੀ ਲੈਫਟ ਸੈਂਸ ਕਰਦੀ ਹੈਗੀ, ਜਾਣੀ ਕਿ ਇੱਥੋਂ ਆਹ ਦੀ ਆਹ ਚੀਜ਼ ਸੈਂਸਿੰਗ ਆ।
ਹੂੰ ਅੱਛਾ ਬਾਈ, ਇਹ ਚੱਕ ਹੀ ਜਾਣੀ ਉਹ ਲੈਫਟ ਸੈਂਸਿੰਗ ਚ ਹੈ ਨਾ, ਕੰਟਰੋਲ ਚ
ਹਾਂਜੀ
ਹਾਂ, ਜਦੋਂ ਮਤਲਬ ਜ਼ਿਆਦਾ
ਰਹਿੰਦੀ ਆ।
ਹਾਂਜੀ,
ਦਬ ਜਾਂਦਾ ਇਹ, ਹਲ ਲੱਗ ਜਾਂਦੇ ਆ, ਇਹ
ਹਾਂ ਹੂੰ
ਮਤਲਬ ਕਿ
ਇਹ ਆਟੋਮੈਟਿਕ ਡੰਡਾ ਧੱਕ ਕੇ ਇਹਨੂੰ ਤਾਂ ਚੱਕ ਜਾਂਦਾ।
ਐਂ ਚੱਕ ਜਾਂਦੀ ਆ ਆਟੋਮੈਟਿਕ।
ਆਟੋਮੈਟਿਕ ਚੱਕ ਜਾਂਦਾ ਜੀ। ਅੱਛਾ,
ਆਹ ਦੇਖੋ,
ਹਾਂ, ਆਓ।
ਕਿਆ ਬਾਤਾਂ ਜੀ।
ਮਾਰਿਆ ਨਾ ਝਟਕਾ, ਜੇ ਦੱਬਾਂਗੇ ਇਹਨੂੰ, ਆਹ ਦੇਖੋ ਹਨਾ।
ਹਾਂ, ਇਹ ਚੱਲ ਇਹ ਆਪਾਂ ਚਲਾ ਕੇ ਦਿਖਾਉਣੇ ਆ ਨਾ, ਉਦੋਂ ਦਿਖਾਵਾਂਗੇ ਹਨਾ ਚੀਜ਼ਾਂ।
ਤੇ ਆਹ ਜਿਵੇਂ ਇਹਦਾ ਪੀਟੀਓ ਗੇਅਰ ਜੌਂਡੀਅਰ ਦਾ ਪਿੱਛੋਂ ਨਿਕਲਦਾ, ਉਵੇਂ ਹੀ ਪਲੇਟ ਖੁੱਲ੍ਹ ਕੇ ਇਹਦਾ ਗੇਅਰ ਨਿਕਲ ਜਾਂਦਾ।
ਅੱਛਾ, ਸਾਰਾ ਉਹ ਉਵੇਂ ਬਣਾਇਆ ਗਿਆ ਟਰੈਕਟਰ।
ਹਾਂਜੀ, ਸੇਮ ਟੂ ਸੇਮ ਉਵੇਂ ਆਹ ਹਾਂਡੀ ਹੁੰਡੀ ਆਪਾਂ ਉੱਦਾਂ ਹੀ ਇਹਦੀ ਡਿਜ਼ਾਈਨ ਕੀਤੀ ਆ।
ਠੀਕ ਹੈ।
ਤੇ ਬਾਕੀ ਆਹ ਦੇਖੋ ਨਾ ਸਾਰਾ ਜਿਹੜਾ ਇਹਦਾ ਕੰਮ।
ਯਾਰ ਲੈਫਟ ਵਾਲੀ ਪੈਨ ਤੋਂ ਲੈ ਕੇ, ਠੀਕ ਆ, ਕੱਲੀ ਕੱਲੀ ਚੀਜ਼ ਇਹਦੀ ਤੁਹਾਨੂੰ ਟਰੈਕਟਰ ਨਾਲ ਦੀ, ਜੇ ਵੱਡੇ ਟਰੈਕਟਰ ਨਾਲ ਦੀ।
ਹਾਂ, ਵੱਡਾ ਟਰੈਕਟਰ ਦਾ ਆਪਾਂ ਕਹਿ ਲਈਏ ਵੀ ਛੋਟਾ ਆ ਗਿਆ, ਮਿੰਨੀ ਛੋਟਾ ਭਰਾ ਆ ਗਿਆ।
ਹਾਂ, ਇਹ ਬਸ ਉਹਦਾ ਛੋਟਾ ਭਰਾ ਸਮਝ ਲਾ। ਹਾਂ,
ਤੇ ਇਹਦਾ ਇੰਸਟਰੂਮੈਂਟ ਕਲਸਟਰ ਵੀ ਦਿਖਾ ਦਈਏ, ਬਾਈ ਹੋਰਾਂ ਨੇ ਬਣਾ ਕੇ ਲਾਇਆ ਹੋਇਆ ਇੱਧਰ ਇੱਕ ਛੋਟਾ ਜਿਹਾ। ਤੇ ਇਹਦਾ ਫਿਰ ਸਟੀਅਰਿੰਗ ਵਗੈਰਾ ਇੱਥੋਂ ਆਪਾਂ ਕੰਟਰੋਲ ਕਰ ਸਕਦੇ ਹਾਂ ਕਿ ਦੂਸਰਾ ਹੁੰਦਾ ਬਈ ਰਿਮੋਟ
ਹਾਂਜੀ,
ਨਹੀਂ ਨਹੀਂ ਇੱਥੋਂ ਵੀ
ਨਾਲ?
ਇਹਦਾ ਰਿਮੋਟ ਨਾਲ ਵੀ ਹੋ ਜਾਂਦਾ ਤੇ ਇੱਥੋਂ ਵੀ ਕੰਟਰੋਲ ਹੋ ਜਾਂਦਾ ਹੈਗਾ।
ਕਰ ਸਕਦੇ ਆ, ਦੋਨੇ ਆਪਸ਼ਨ ਆ ਯਾਰ ਇਹਦੇ ਚ।
ਹਾਂਜੀ,
ਰਿਮੋਟ ਇਹਦਾ ਨਾ ਹਜੇ ਮੰਗਵਾਇਆ ਮੈਂ ਆਨਲਾਈਨ,
ਹੂੰ,
ਉਹ ਔਨਲਾਈਨ।
ਉਹਨੂੰ ਥੋੜਾ ਟਾਈਮ ਲੱਗਦਾ ਉਹਨੂੰ ਤੇ, ਪਰ ਇਹ ਉਦਾਂ ਮੈਨੂਅਲੀ ਬਹੁਤ ਵਧੀਆ ਵਰਕ ਕਰਦਾ ਯਾਰ ਰਿਮੋਟ ਦੀ।
ਹਾਂਜੀ
ਇਹ ਤਾਂ ਜ਼ਿਆਦਾ ਸ਼ਹਿਰ ਵਾਲੇ ਜਵਾਕਾਂ ਲੋੜ ਹੁੰਦੇ, ਪਿੰਡ ਵਾਲੇ ਤਾਂ ਸਾਰੇ ਮੈਨੂਅਲ ਚਲਾ ਕੇ ਰਾਜੀ, ਠੀਕ ਆ ਨਾ।
ਮੈਨੂਅਲ ਚਲਾ ਕੇ ਰਾਜੀ ਹੈ ਨਾ।
ਹਾਂ
ਤੇ ਇਹਦੇ ਪਿੱਛੇ ਫਿਰ ਬਾਈ ਕੋਈ ਇੰਪਲੀਮੈਂਟ ਵੀ ਬਣਾਏ ਹੋਣੇ ਆ ਖੇਤੀਬਾੜੀ 'ਚ, ਪਸੰਦ
ਤੇ
ਹਾਂ, ਇੰਪਲੀਮੈਂਟ ਹੈਗੇ ਇਹਦੇ।
ਹਾਂਜੀ
ਬਣਾ ਲੈਂਦੇ ਆ
ਹਾਂਜੀ, ਹੈਗੇ।
ਹਾਂਜੀ, ਹੈਗੇ ਹੈਗੇ
ਹੈ।
ਇਹਦੇ ਨਾਲ ਇੱਕ ਰੂਟਾਵੇਟਰ ਆ।
ਆ। ਇੱਧਰ ਇੱਧਰਲੀ ਸਾਈਡੋਂ ਵੀ ਆਪਾਂ ਟਰੈਕਟਰ ਚੇਂਜ ਘੁਮਾ ਲੈਂਦੇ ਹਾਂ ਪਾਸਾ।
ਹਾਂਜੀ ਹਾਂਜੀ ਹਾਂਜੀ, ਘੁਮਾ ਦਿਓ ਬਈ। ਤੇ ਲੈ ਵੀ ਇੱਧਰਲੀ ਸਾਈਡ ਵੀ ਦਿਖਾ ਦਈਏ ਤੁਹਾਨੂੰ।
ਤੇ ਆਹ ਇਹਦੇ ਆ ਗਏ ਆਪਣੇ ਬ੍ਰੇਕ ਜੀ, ਠੀਕ ਹੈ।
ਬ੍ਰੇਕ ਕੰਮ ਕਰਦੇ ਇੱਥੋਂ?
ਹਾਂਜੀ, ਠੀਕ ਹੈ।
ਠੀਕ ਆ, ਜਾਮ ਹੋ ਗਿਆ ਓਏ।
ਹਾਂਜੀ, ਤੇ ਆਹ ਆਪਣੀਆਂ ਜਿਵੇਂ ਲੈਫਟ ਨੂੰ ਜੌਂਡੀਅਰ ਦੇ ਪਾਈਪਾਂ ਜਾਂਦੀਆਂ ਹੁੰਦੀਆਂ ਨਾ, ਪਿੱਛੋਂ ਇਹ 'ਚੋਂ ਤੇਲ ਲੈਂਦਾ ਪੰਪ, ਲੈਫਟ ਪੰਪ, ਆਹ ਵਾਪਸੀ ਹੋ ਗਈ ਉੱਦਾਂ ਹੀ, ਠੀਕ ਆ।
ਠੀਕ ਹੈ। ਹੂੰ, ਹਾਂ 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 ਹਾਂ, ਠੀਕ ਹੈ, ਉੱਦਾਂ ਹੀ ਹੈ ਨਾ।
ਆਹ ਉਹਦੀ ਇੰਜਨ ਦੀ ਐਲਗੇਜ ਹੋ ਗਈ ਚੈੱਕ ਕਰਨ ਵਾਲੀ।
ਠੀਕ ਹੈ, ਚੈੱਕ ਕਰਨ ਵਾਲੀ ਵੀ ਮਗਲਾ ਆਪਣਾ ਕਿੰਨਾ ਕੁ ਪਿਆ ਭਾਈ,
ਹਾਂ,
ਹਾਂ,
ਚੈੱਕ ਕਰ ਲਗੇ।
ਠੀਕ ਹੈ। ਆਹ ਪ੍ਰੈਸ਼ਰ ਵਾਲੀਆਂ ਪਾਈਪਾਂ ਆ ਗਈਆਂ ਨੇ।
ਹੂੰ, ਠੀਕ ਹੈ। ਇਹ ਇਹਦੇ ਵਿੱਚ ਦੀ ਫਿਰ ਸਰਕਲ ਚੱਲਦਾ ਤੇਲ?
ਸਾਰਾ ਸਰਕਲ ਚੱਲਦਾ ਇਹਦੇ ਚ ਮਗਰ।
ਹਾਂ, ਇਹ 'ਚ ਇਹ 'ਚ ਮਗਲੈਲ ਤੇ ਆ ਪਾਵਰ ਸਟੀਅਰਿੰਗ ਇਹਦਾ। ਇਹ
ਅੱਛਾ, ਮਗਲੈਲ ਤੇ ਆ।
ਹਾਂ
ਹਾਂ, ਪਾਈਪਾਂ ਤਾਂ ਭਰੀਆਂ ਹੋਈਆਂ ਤੇਲ ਨਾਲ ਦੀਆਂ।
ਠੀਕ ਹੈ। ਤੇ ਜਿਹੜੀ ਆਹ ਪੈਪ ਆ ਬਈ, ਇਹਦੇ 'ਚ ਵੀ ਜਾਂਦਾ ਹੈਗਾ ਕਿ ਇਹਦਾ ਦਿਖਾਈ ਗਈ ਆ ਵੀ ਇਹ
ਹਾਂਜੀ, ਨਹੀਂ ਇਹ ਉੱਦਾਂ ਹਾਂ ਵੀ
ਹਾਂ, ਇਹ ਦਿਖਾਈ ਵੀ ਆ।
ਕਰੂਗੇ?
ਜਾਣੀ ਕਿ ਜਿਵੇਂ ਜੌਂਡੀਅਰ ਦੇ
ਹੂੰ,
ਇਹਦੇ ਨਾਲ ਯਾਰ ਸਰਬੋ ਲਾਉਣ ਵਾਲਾ ਹੈਗਾ, ਜਦੋਂ ਸਰਬੋ ਲੱਗ ਗਿਆ ਫਿਰ ਇਹ ਇਹਦੇ 'ਚ ਵੀ ਆਇਲ ਵਰਕ ਕਰੂਗਾ
ਆਉਂਦੀ ਆ ਉਹ ਚੀਜ਼।
ਠੀਕ ਹੈ, ਕਰੂਗਾ ਹੀ ਕਰੂਗਾ।
ਤੇ ਆਹ ਤਾਂ ਕਰੂਗਾ ਕਰੂਗਾ।
ਹਾਂਜੀ,
ਹਾਂ, ਤੇ ਬਾਕੀ ਭਾਈ ਆਹ ਦੇਖੋ ਹਨਾ ਯਾਰ, ਟੈਂਕੀ ਵਗੈਰਾ ਦਾ ਆ ਗਈ, ਇਹ ਆ ਡਿਫਰੈਂਸ਼ੀਅਲ ਲੌਕ ਆ ਗਿਆ, ਸਲਿੱਪ ਗੇਅਰ ਆ ਗਿਆ, ਆ ਆ ਗਿਆ।
ਆਹ ਆਪਣਾ ਆ ਗਿਆ ਉਹ ਦੂਜਾ ਹਨਾ ਸਲਿੱਪ ਗੇਅਰ ਹੁੰਦਾ ਜਿਵੇਂ। ਹਾਂਜੀ,
ਇਹ ਵੀ ਕੰਮ ਕਰਦਾ ਬਾਈ?
ਠੀਕ ਹੈ। ਨਹੀਂ, ਇਹ ਉੱਦਾਂ ਊਂ ਵਰਕਿੰਗ 'ਚ ਦਿਖਾਇਆ ਹੋਇਆ ਗਾ।
ਉੱਦਾਂ ਵਰਕਿੰਗ 'ਚ ਦਿਖਾਇਆ ਹੋਇਆ।
ਹਾਂਜੀ,
ਤੇ ਜਿਹੜੇ ਇਹਦੇ ਕੰਮ ਕਰਨ ਵਾਲੇ ਲੀਵਰ ਆ, ਗੇਅਰ ਆ, ਫਾਰਵਰਡ ਆ, ਪੀਟੀਓ ਕਲੱਚ ਵਾਲਾ ਆ ਗਿਆ, ਪੀਟੀਓ ਆ ਗਿਆ, ਇੱਧਰ ਹਾਈ ਲੋ ਵਾਲਾ ਆ ਗਿਆ। ਤੇ ਬ੍ਰੇਕਾਂ ਵਾਲਾ ਸਿਸਟਮ ਵੀ ਜੇ ਤੁਸੀਂ ਪ੍ਰੈਸ ਕਰਦੇ ਆ ਤਾਂ ਬ੍ਰੇਕ ਵੀ ਲੱਗਦੇ ਆ ਬਾਈ, ਇਹ ਵੀ ਨਹੀਂ ਕੋਈ ਕਸਰ ਛੱਡੀ ਨਹੀਂ ਗੀ। ਤੇ ਬਾਕੀ ਪਿੰਡ ਮਾਛੀ ਕੇ ਖੜੇ ਆ ਤੇ ਬਾਈ ਦਾ ਜਿਹੜੀ ਇੰਸਟਾ ਦੀ ਆਈਡੀ ਆ ਨਾ, ਮੈਂ ਵੈਸੇ ਉੱਪਰ ਸਕਰੀਨਸ਼ਾਟ ਵੀ ਲਾਇਆ ਹੋਇਆ ਹੈਗਾ। ਤੇ ਇਹ ਹੈਗਾ ਜਸ ਸਕਿੱਲਸ, ਠੀਕ ਹੈ।
ਜਸਟ ਇਹ ਮਤਲਬ ਨਾਂ ਦਾ ਅਲਟਰਨੇਟਰ ਨਹੀਂਗਾ, ਜਿਵੇਂ ਇਹਦੇ ਥੱਲੋਂ ਜਦੋਂ ਮੋਟਰ ਚੱਲਦੀ ਹੈ ਇਹਦੀ ਕਰੈਂਕ ਘੁੰਮਦੀ ਆ, ਕਰੈਂਕ ਘੁੰਮਦੀ ਆ, ਪੱਖਾ ਘੁੰਮਦਾ ਤੇ ਅਲਟਰਨੇਟਰ ਨਾਲ ਇਹ ਬੈਟਰੀ ਚਾਰਜ ਕਰਦਾ।
ਹਾਂਜੀ, ਹਾਂ, ਠੀਕ ਹੈ।
ਜਿਵੇਂ ਆਹ ਬੈਟਰੀ ਲੱਗੀ ਇਹਦੇ,
ਹੂੰ,
ਲਾਈਟਾਂ ਵਾਲੀ ਛੋਟੀਆਂ
ਇਹ ਲਾਈਟਾਂ ਫਿਰ।
ਦੇਖਿਆ ਸੀਗਾ ਇਹਦੇ
ਛੋਟੀਆਂ ਬੈਟਰੀ।
ਹਾਂ
ਐਂਪ ਮੀਟਰ ਨਾਲ ਕੱਢ ਕੇ ਕਰੰਟ
ਹਾਂਜੀ ਹਾਂਜੀ,
ਹਾਂ ਹਾਂ ਚੈੱਕ,
ਇਹਦਾ ਕੱਢਦਾ?
ਚੱਲਦਾ ਕਰਦਾ, ਚਾਰਜਰ ਕਰਦਾ ਗਾ ਨਾ।
ਸਾਰਾ ਚੈੱਕ ਕੀਤਾ। ਆਹ ਲਾਈਟਾਂ, ਆਹ ਜਿਹੜੇ ਲਾਈਟਾਂ ਲਾਈਆਂ ਇਹ
ਆਹ ਲਾਈਟਾਂ ਜਗਦੀਆਂ ਇਹਦੀਆਂ।
ਹੂੰ, ਅੱਛਾ,
ਸਾਰੇ ਡਿੱਪਰ ਜਾਗਦੇ ਆ। ਹਾਂ,
ਹੂੰ, ਆਪਾਂ
ਕਿਆ ਬਾਤ।
ਇਹ ਮਤਲਬ ਨਹੀਂ ਤਾਂ ਬੈਟਰੀ ਲੋ ਹੋ ਜੇ, ਇਹ
ਬ੍ਰੇਕ।
ਹਾਂ, ਚੱਲਦਾ ਤੇ ਚਾਰਜ ਕਰੀ ਜਾਂਦਾ ਉਹਨਾਂ ਉਹਨਾਂ ਕਾ।
ਰੋਜ਼ ਵਾਂਗੂ ਇਹ ਜਗਾਉਣੇ ਆ। ਹਾਂ, ਇਹ ਚਾਰਜ ਕਰੀ ਜਾਂਦਾ, ਉਹਨਾਂ ਉਨੀ ਬੈਟਰੀ ਚਾਰਜ ਕਰ ਦਿੰਦਾ।
ਠੀਕ ਹੈ। ਲੈ ਆਹ ਰੋਟਾਵੇਟਰ ਬਣਾਇਆ ਤੇ ਕਰਾਹਾ ਬਣਾਇਆ ਬਾਈ ਨੇ।
ਆਹ ਦੇਖੋ ਜੀ, ਲਾਈਟਾਂ ਚੱਲ ਪਈਆਂ
ਹਾਂਜੀ ਹਾਂਜੀ ਬਾਈ, ਠੀਕ ਹੈ।
ਇਹਦੀਆਂ, ਲਾਈਟਾਂ ਚੱਲਦੀਆਂ ਹੈਗੀਆਂ ਉੱਦਾਂ ਹੀ।
ਤੇ ਇਹਦੇ ਨਾਲ ਕਲਿੱਪ ਮੈਂ ਲੈ ਰਿਹਾ ਅਲੱਗ ਤੋਂ, ਸਾਰਾ ਚੱਲਦਾ ਤੁਹਾਨੂੰ ਦਿਖਾਵਾਂਗੇ। ਆ ਸ਼ੋਅ ਲੈਂਦੀ ਕੀਤੀ ਹੋਈ ਆ। ਇੱਧਰ ਆ ਰੋਟਾਵੇਟਰ ਵੀ ਵਗੈਰਾ ਦਿਖਾ ਦੀ ਬਾਈ। ਮਿਊਜ਼ਿਕ ਸਿਸਟਮ ਦਾ ਵੀ ਖਾਸ ਪ੍ਰਬੰਧ ਆ ਬਾਈ, ਇਹਨਾਂ ਲਾ ਕੇ ਰੱਖਿਆ ਹੋਇਆ ਨਾ। ਤੇ
ਮਿਊਜ਼ਿਕ ਸਿਸਟਮ ਨਾਲ ਅੱਜ ਕੱਲ੍ਹ ਟਰੈਕਟਰ ਨਹੀਂ ਚਲਾਉਂਦੇ ਯਾਰ, ਜੱਜਦੇ ਹੀ।
ਟਰੈਕਟਰ ਚ ਜੱਚਦਾ ਹੀ ਨਹੀਂਗਾ।
ਲੈ ਆਹ ਜਿਹੜਾ ਪੂਰਾ ਇਹ ਵੀ ਆ ਪੂਰਾ ਲੋਹੇ ਦਾ, ਜਿਵੇਂ ਕਹਿ ਲਈਏ ਵੀ ਉਹ ਨੀਗਾ, ਹਾਂ ਹੈਵੀ ਵਾਲਾ ਬਣਾਇਆ।
ਹੈਵੀ ਹੈ ਯਾਰ, ਕੋਈ ਐਵੇਂ ਥੋੜਾ।
ਆਹ ਰੋਟਾਵੇਟਰ ਬਣਾਇਆ ਤੇ ਉਹਦਾ ਜਿਹੜਾ ਕਰਾਹਾ। ਤੇ ਬਾਈ ਹੋਰ ਕੀ ਕੀ ਸੰਦ ਫਿਰ ਇਹਦੇ ਬਣਾ ਰਹੇ ਆ ਇੰਪਲੀਮੈਂਟ?
ਹੋਰ ਇਹਦੇ ਹੁਣ ਟਰਾਲੀ ਤੇ ਹਲ।
ਇੱਕ ਤਾਂ ਯਾਰ ਟਰਾਲੀ ਤਿਆਰ ਕਰ ਰਹੇ ਹੁਣ ਅਸੀਂ, ਜੈਕ ਵਾਲੀ ਟਰਾਲੀ ਤਿਆਰ ਕਰਨੀ ਆ,
ਹੂੰ, ਜੈਕ ਵਾਲੀ ਤਿਆਰ ਕਰਨੀ ਫਿਰ?
ਹਾਂਜੀ,
ਠੀਕ ਆ।
ਠੀਕ ਆ। ਉਹਦਾ ਜੈਕ ਉਵੇਂ ਵਰਕ ਕਰੂਗਾ ਜਿਵੇਂ ਅਸਲੀ ਟਰਾਲੀ ਹੁੰਦੀ ਹੈਗੀ।
ਤੇ ਹਲ ਹਲ ਹੋ ਗਏ।
ਹਾਂ
ਤੇ ਇੱਕ ਇਹਦੇ ਹਲ ਜਿਹੜੇ ਮਤਲਬ ਸਹੀ ਹਲ ਜਿਵੇਂ ਫਾਲਾਂ ਫੁਲਾਂ ਲਾ ਕੇ ਤਿਆਰ ਕਰਨੇ ਆ ਹੁਣ ਜਮਾਂ,
ਠੀਕ ਆ,
ਹਾਂਜੀ
ਤਾਂ ਕਰਕੇ ਉਹਨਾਂ ਦਾ ਥੋੜਾ ਕੰਮ ਚੱਲ ਰਿਹਾ, ਟਾਈਮ
ਉਹ ਤੇ ਵੀ ਟਾਈਮ ਲੱਗਦਾ ਹਨਾ, ਮਿਹਨਤ ਤਾਂ ਲੱਗਦੀ
ਹਾਂਜੀ
ਲੱਗਦਾ ਯਾਰ ਹੁਣ।
ਆ।
ਹਾਂਜੀ।
ਹਾਂ, ਰੋਜ਼ ਦੀ ਰੋਜ਼ ਜਿੰਨਾ ਨਾ ਥੋੜਾ ਟਾਈਮ ਕੱਢ ਲਈਦਾ ਇਹਦੇ ਵਾਸਤੇ।
ਹੂੰ। ਦੋਸਤੋ ਸਾਰਾ ਟਰੈਕਟਰ ਤੁਸੀਂ ਚੱਲਦਾ ਦੇਖਿਆ ਸੀ, ਕਰਾਹ ਵੀ ਪਾ ਕੇ ਦੇਖ ਲਿਆ, ਰੋਟਾਵੇਟਰ ਵੀ ਪਾ ਕੇ ਦੇਖ ਲਿਆ, ਇਹਨੂੰ ਤਾਂ ਚੜ੍ਹਾਈ ਤੇ ਚੜ੍ਹਦਾ ਹੀ ਦੇਖ ਲਿਆ, ਸਲਿੱਪ ਵਗੈਰਾ ਸਾਰੇ ਯਾਰ ਗੇਅਰਾਂ 'ਚ ਕੰਮ ਕਰਦਾ ਹਨਾ, ਪੀਟੀਓ ਤੱਕ ਹੀ ਲੈਫਟ ਕੰਮ ਕਰਦੀ ਹੈ ਸਾਰਾ ਹਨਾ। ਬਈ ਜੇ ਐਵੇਂ ਦਾ ਕਿਸੇ ਨੇ ਬਣਵਾਉਣਾ ਹੋਵੇ ਬਣਾ ਵੀ ਦਿੰਦੇ ਆ ਕਿ ਸ਼ੌਂਕ ਨੂੰ ਹੀ ਬਣਾਇਆ?
ਨਹੀਂ, ਇਹ ਤਾਂ ਸ਼ੌਂਕ ਨੂੰ ਹੀ ਬਣਾਇਆ ਸੀ, ਪਰ ਬਣਾ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਪਰ ਇੱਕ ਚੀਜ਼ ਆ ਬਈ, ਮਿਹਨਤ ਬੜੀ ਲੱਗਦੀ ਹੈ, ਇਹ ਤਾਂ ਹੈਗੀ ਆ ਨਾ ਬਈ, ਜਿਹੜੇ ਹਿਸਾਬ ਨਾਲ ਮੈਂ ਕੱਲੀ ਕੱਲੀ ਚੀਜ਼ ਦੇਖੀ ਹੈ।
ਹਾਂ, ਇਹ ਤਾਂ ਹਾਂ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਆ।
ਮਿਹਨਤ ਤਾਂ ਬਹੁਤ ਹੋਈ ਵੀ ਜੀ।
ਹੂੰ, ਕੱਲੀ ਕੱਲੀ ਚੀਜ਼ ਯਾਰ ਉਵੇਂ ਫਿੱਟ ਕਰਨੀ, ਗੇਅਰ ਗਰਾਰੀ ਚੱਲਣੀ, ਪੀਟੀਓ ਨੇ ਕੰਮ ਕਰਨਾ। ਵੱਡੀ ਚੀਜ਼ ਆਹ ਸੀਗੀ ਜਿਹੜੀ ਬਾਈ ਨੇ ਦੱਸਿਆ ਵੀ ਲਿਫਟ ਕੰਟਰੋਲ ਹੁੰਦੀ ਹੈ ਨਾ, ਸੈਂਸ ਕਰਦੀ ਹੈ ਜਿਹੜੀ ਲਿਫਟ, ਉਹ ਚੀਜ਼ਾਂ ਵੀ ਯਾਰ ਸੋਚ ਕੇ ਲਾਈਆਂ, ਨਹੀਂ ਤਾਂ ਆਪਾਂ ਕਹਿ ਦਿੰਦੇ ਵੀ ਚੱਲ ਆਹ ਛੱਡ ਆਹ ਚੱਲ ਵੀ ਸਿੱਧਾ ਮੋਟਰ ਤੇ ਦਿਓ ਡਰਾਈਵ ਤੇ ਚੱਲਦਾ ਕਰਦੇ ਹੋ ਨਾ।
ਹੂੰ।
ਪਰ ਇਹ ਚੀਜ਼ਾਂ ਵੱਡੀਆਂ ਹੁੰਦੀਆਂ ਯਾਰ, ਇਹ ਕਲਾ ਹਨਾ, ਇਹ ਕਿਸੇ ਕਿਸੇ ਨੂੰ ਬਖਸ਼ਦਾ ਹਨਾ ਪਰਮਾਤਮਾ। ਤੇ ਯਾਰ ਬਹੁਤ ਸੋਹਣਾ ਕੰਮ ਆ ਬਾਈ ਹਨਾ, ਵਧਾਈ ਦੇ ਪਾਤਰ ਆ ਯਾਰ। ਚੀਜ਼ ਅੱਜ ਵੇਖ ਕੇ ਸਾਨੂੰ ਵੀ ਐਂ ਸੀ ਇੱਕ ਚੀਜ਼ ਵੇਖ ਕੇ ਵੀ ਅੱਗੇ ਤੇ ਇੱਕ ਆਪਾਂ ਦਰਸ਼ਕਾਂ ਨੂੰ ਵੀ ਦਿਖਾਈਏ ਵੀ ਆਹ ਚੀਜ਼ ਯਾਰ ਪੰਜਾਬ 'ਚ ਵੀ ਆਪਣੇ ਹੁਨਰ ਹੈਗਾ ਦੇਖ ਹਨਾ।
ਪੂਰੇ ਜਾਂਦੇ ਸ਼ੌਂਕ ਨਾਲ ਕੰਮ ਕਰਿਆ ਜਾਂਦੇ ਐ ਨਹੀਂ ਜੀ,
ਹਾਂਜੀ ਹਾਂਜੀ,
ਐਂ ਤਾਂਹੀਓ ਟਾਈਮ ਇੰਨਾ ਲਾਤਾ।
ਮਨ ਮਾਰ ਕੇ ਜੀ।
ਹਾਂ, ਟਾਈਮ ਦੀ ਕੋਈ ਪਰਵਾਹ ਨਹੀਂ ਕਰੀ ਤਾਂਹੀਓ।
ਬਿਲਕੁਲ ਬਿਲਕੁਲ ਬਾਈ। ਹਾਂ, ਟਾਈਮ ਤਾਂ ਜਿਵੇਂ ਬਾਈ ਨੇ ਹੁਣ ਦੱਸਿਆ ਹੈਗਾ। ਬਿਲਕੁਲ ਬਿਲਕੁਲ ਜੀ। ਤੇ ਚੰਗੀ ਲੱਗੀ ਤਾਂ ਹੁਣ ਤੁਸੀਂ ਸ਼ੇਅਰ ਆਪੇ ਕਰ ਦੇਣੇ, ਮੈਂ ਬਾਰ-ਬਾਰ ਤਾਂ ਆਪਾਂ ਕਹਿੰਦੇ ਨਹੀਂ ਹੈ ਨਾ ਤੁਹਾਨੂੰ ਸ਼ੇਅਰ ਨੂੰ। ਤੇ ਬਾਈ ਦਾ ਇੰਸਟਾਗ੍ਰਾਮ ਦਾ ਜਿਹੜਾ ਪੇਜ ਆ ਉਹਦਾ ਵੀ ਮੈਂ ਉੱਪਰ ਸਕਰੀਨਸ਼ਾਟ ਲਾਇਆ ਹੋਇਆ, ਸਟਾਰਟਿੰਗ ਦੇ ਵਿੱਚ ਵੀ ਲਾਇਆ, ਹੁਣ ਵੀ ਲਾ ਦੇਣਾ, ਫੋਲੋ ਕਰ ਲਿਓ ਬਾਈ ਨੂੰ ਤੇ ਯਾਰ ਮਾਣ ਵਧਾਇਓ ਬਾਈ ਦਾ ਹਨਾ। ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ ਹਨਾ।
ਧੰਨਵਾਦ।
ਸੋ ਮਿਲਦੇ ਹਾਂ ਦੋਸਤੋ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।